ਨੌਵੇਂ ਪਾਤਸ਼ਾਹ ਦਾ ਸਥਾਨ, ਉੱਥੇ ਬਿਜਲੀ ਚਾਹੀਦੀ ਸੀ। ਸੰਤਾਂ ਨੇ ਕਿਹਾ ਵੀ ਭਾਈ ਜੋੜ ਮੇਲੇ ਤੋਂ ਪਹਿਲਾਂ ਪਹਿਲਾਂ ਨੌਵੇਂ ਪਾਤਸ਼ਾਹ ਦਾ ਜਿਹੜਾ ਆ ਰਿਹਾ ਹੈ ਵੀ ਲਾਈਟ ਪਹਿਲਾਂ ਪਹਿਲਾਂ ਪ੍ਰਬੰਧ ਕਰਨਾ ਹੈ। ਮਹਿਕਮੇ ਵਾਲੇ ਢਿੱਲ ਮੱਠ ਕਰਦੇ ਹੋਣਗੇ ਜਾਂ ਕੀ ਹੈ, ਕਿਸ ਤਰ੍ਹਾਂ ਹੋਇਆ। ਲਓ ਜੀ, ਇਹੋ ਜਿਹਾ ਭਾਣਾ ਵਰਤਿਆ ਵੀ ਬਾਬਾ ਗੁਰਦੇਵ ਸਿੰਘ ਉਹਨਾਂ ਦੇ ਸੇਵਕ ਰਹੇ ਦੂਜੇ ਨੰਬਰ ਤੇ। ਐਸਸੀ ਦਾ ਫੋਨ ਆਉਂਦਾ ਐਕਸੀਅਨ। ਐਸਸੀ ਕਹਿੰਦਾ, ਭਾਈ ਸੇਖੂਪੁਰ ਵਾਲੇ ਸੰਤ ਮੇਰੇ ਕੋਲ ਬੈਠੇ ਆ, ਤੇ ਜਿਹੜਾ ਮਸਲਾ ਹੈ ਉੱਥੇ ਆਪਾਂ ਇਹ ਜੋੜ ਮੇਲੇ ਤੋਂ ਪਹਿਲਾਂ ਲਾਈਟ ਦੇਣੀ ਹੈ ਉੱਥੇ। ਐਕਸੀਅਨ ਕਹਿੰਦਾ, ਜੀ ਸੰਤ ਤਾਂ ਮੇਰੇ ਕੋਲ ਬੈਠੇ ਆ। ਉਹ ਕਹਿੰਦਾ ਵੀ ਨਹੀਂ, ਇਹ ਕੋਈ ਹੋਰ ਸੰਤ ਹੋਊਗਾ। ਇਹਨਾਂ ਨੂੰ ਐਸਡੀਓ ਦਾ ਫੋਨ ਆਇਆ, ਉਹ ਐਕਸੀਅਨ ਨੂੰ ਕਹਿੰਦਾ, ਸਰ ਵੀ ਮੇਰੇ ਕੋਲ ਸੰਤ ਆਏ ਬੈਠੇ ਆ ਇੱਥੇ ਸੇਖੂਪੁਰ ਵਾਲੇ। ਐਟ ਏ ਟਾਈਮ ਤਿੰਨ ਥਾਂ ਤੇ ਅਫਸਰਾਂ ਦੇ ਕੋਲ ਇੱਕੋ ਹੀ ਸੰਤ ਬੈਠਾ ਨਜ਼ਰ ਆਇਆ। ਅਖੀਰ ਨੂੰ ਉਹ ਸੰਤ ਪੁੱਛਦੇ ਆ, ਕਹਿੰਦੇ, ਮਹਾਰਾਜ ਤੁਹਾਡੇ 'ਚ ਅਸਲੀ ਪੂਰਨ ਦਾਸ ਕੌਣ ਹੈ? ਕਹਿੰਦੇ ਕਿਉਂ? ਕਹਿੰਦੇ ਦੋ ਹੋਰ ਵੀ ਬੈਠੇ ਉੱਥੇ ਅਫਸਰ। ਉਹ ਜਿਹੜੇ ਸੀ ਸੇਖੂਪੁਰ ਵਾਲੇ, ਉਹ ਕਹਿੰਦੇ, ਭਾਈ ਅਸਲੀ ਤਾਂ ਮੈਂ ਹਾਂ। ਕਹਿੰਦੇ ਉਹ ਮੇਰਾ ਖਸਮ ਹੈ, ਮੇਰਾ ਮਾਲਕ ਹੈ ਉਹ, ਉਹਨੇ ਮੇਰਾ ਰੂਪ ਧਾਰਨ ਕਰਿਆ, ਮੈਂ ਤਾਂ ਤੇਰੇ ਕੋਲ ਹੀ ਬੈਠਾ। ਰਾਤ ਰਾਤ ਬਿਜਲੀ ਵਾਲਿਆਂ ਦੀਆਂ ਗੱਡੀਆਂ, ਬਿਜਲੀ ਵਾਲਿਆਂ ਦਾ ਪ੍ਰਬੰਧ, ਰਾਤ ਰਾਤ ਬਿਜਲੀ ਗਈ ਹੈ, 24 ਘੰਟੇ ਉੱਥੇ ਜਾ ਕੇ ਦੇਖ ਲਓ, ਰਾਤ ਰਾਤ 'ਚ ਪ੍ਰਬੰਧ ਹੋਇਆ।
ਤੇਰੇ ਰੰਗਾਂ ਦਾ ਭੇਦ ਨਾ ਜੀ ਆਵੇ।